ਜਮਾ ਤਾਜੀ ਸੂਈ, ਬਾਈ ਕਹਿੰਦਾ 25 ਕੁਆਲਿਟੀ ਕਵੂਲਟੀ ਬਹੁਤ ਜ਼ਿਆਦਾ ਚੰਗੀ ਆ। ਬਾਕੀ ਜਿਹੜਾ ਵਹਿੜ 3.5 ਮਹੀਨਿਆਂ ਦੀ ਗੱਭਣ, ਇਹ 1 ਲੱਖ ਰੁਪਏ ਦੀ ਵਾਪਸ ਕਰਾ ਦਾਂਗੇ ਬਾਈ ਕਹਿੰਦਾ। ਦੇਖ ਚੱਲ ਮਿੱਤਰੋ, ਆ ਇਹਦੇ ਥੱਲੇ ਨਾ 12-13 ਕਿਲੋ ਬੌਲਾ ਹੁਣ ਹੋਊਗਾ, 12 ਕਿਲੋ। ਬੱਬੂ ਕਹਿੰਦਾ ਵੀ ਪਹਿਲਾ ਸੂਆ 65,000 ਰੁਪਏ ਦੀ ਦੇਣੀ ਆ, 25 ਕਿਲੋ ਤੋਂ ਪਾਰ ਪਾਉਣਾ ਬਾਈ ਕਹਿੰਦਾ। ਹਜੇ ਤਾਂ ਕੱਚੀ ਪਈ ਆ ਯਾਰ।
ਰਮਨ, 10-12 ਦਿਨ ਖੁੱਲੇ ਲੈ ਜਾਓ ਬਾਈ।
ਤੀਜਾ ਸੂਆ ਸੂਣ ਵਾਲੀ ਆ ਤੇ ਥਣ ਲੇਵਾ ਇਹਦਾ ਪੂਰਾ ਸਾਫ਼ ਆਗਾ, ਫਲੀਆਂ ਵਰਗੇ ਥਣ ਲੱਗਿਆ। ਪਹਿਲਾ ਸੂਆ ਸੂਣਾ ਵਹਿੜ ਨੇ, 20 ਤੋਂ ਪਾਰ ਦੁੱਧ ਦੇਣਾ ਹੈ। ਇਹ ਪੰਜਾਬ ਵਾਲੀ ਜਰਸੀ 72,000 ਰੁਪਏ ਦੀ ਦੇਣੀ ਹੈਗੀ। ਮਿੱਤਰੋ ਨਾ ਅੱਜ ਆਪਾਂ ਬਾਈ ਬੱਬੂ ਕੋਲੇ ਪਹੁੰਚੇ ਹੋਏ ਆਂਗੇ। ਪਿੰਡ ਆਗਾ ਬਾਈ ਬੱਬੂ ਦਾ ਮਿੱਤਰੋ ਤਖਤਮੱਲ ਤੇ ਨੇੜੇ ਕਾਲੇ ਵਾਲੀ ਮੰਡੀ ਤੇ ਜ਼ਿਲ੍ਹਾ ਪੈਂਦਾ ਮਿੱਤਰੋ ਇਹਨੂੰ ਹਰਿਆਣੇ ਦੇ ਵਿੱਚ ਰਹਿ ਜਾਂਦਾ ਪਿੰਡ ਇਹ ਸਰਸਾ। ਅੱਜ ਨਾ ਆਪਾਂ ਬਾਈ ਬੱਬੂ ਕੋਲੇ ਨਾ ਤੁਹਾਨੂੰ ਗਾਵਾਂ ਹੀ ਗਾਵਾਂ ਦਿਖਾਉਣੀਆਂ। ਸੱਤ ਤਾਂ ਆ ਗਈਆਂ ਮਿੱਤਰੋ ਗਾਵਾਂ ਤੇ ਤਿੰਨ ਆ ਗਈਆਂ ਇੱਧਰਲੇ ਪਾਸੇ ਮੱਝਾਂ, ਦੋ ਸੂਈਆਂ ਹੋਈਆਂ ਨੇ ਤੇ ਇੱਕ ਹੈਗੀ ਆ ਗੱਭਣ। ਪਹਿਲਾਂ ਨਾ ਆਪਾਂ ਤੁਹਾਨੂੰ ਕੱਲੀ ਕੱਲੀ ਗਾਂ ਦਿਖਾ ਦਈਏ। ਇਹਨਾਂ ਗਾਵਾਂ ਦੀ ਨਾ ਅੱਜ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਬਾਕੀ ਜਿਹੜੇ ਭਰਾਵਾਂ ਦੇ ਨਾ ਕੋਈ ਵੀ ਪਸ਼ੂ ਫਿੱਟ ਆ ਗਿਆ, ਬਾਈ ਦੇ ਫਾਰਮ ਤੇ ਆ ਜਾਓ। ਫਾਰਮ ਤੇ ਆ ਕੇ ਮਿੱਤਰੋ ਤਸੱਲੀ ਕਰ ਸਕਦੇ ਹੋ। ਬਾਕੀ ਜਿਹੜੀ ਗੱਲ ਆ ਵੀ ਰੇਟ ਜਿਹੜੀ ਹੋਊ ਨਾ, ਰੇਟ ਜਿਹੜਾ ਕੱਲੀ ਕੱਲੀ ਦਾ ਆਪਾਂ ਵੀਡੀਓ ਦੇ ਵਿੱਚ ਕਰਵਾ ਦਾਂਗੇ। ਤੇ ਇਧਰਲੇ ਪਾਸੇ ਆ ਗਈਆਂ ਮੱਝਾਂ, ਜਿਵੇਂ ਆਹ ਮੱਝ ਆ ਗਈ ਨਾ, ਬਹੁਤ ਵੱਡੇ ਕੱਦ ਕਾਠ ਦੀ ਆ, ਸਿੰਗ ਖੁੱਲਾ ਕੱਲਾ। ਤੇ ਮਿੱਤਰੋ ਦੁੱਧ ਨੂੰ ਨਾ ਤੁਹਾਨੂੰ ਪਤਾ ਹੀ ਹੈ ਵੀ ਇਹੋ ਜਿਹਾ ਪਸ਼ੂ ਜਿਹੜਾ ਹੈਗਾ ਪੋਲੇ ਹੱਥ ਨਾਲ ਵੀ 13-14 ਕਿਲੋ ਦੇ ਦਿੰਦਾ ਹੁੰਦਾ। ਬਾਕੀ ਦਾ ਆਪਾਂ ਬੱਬੂ ਤੋਂ ਪਤਾ ਕਰਾਂਗੇ। ਤੇ ਇਧਰਲੇ ਪਾਸੇ ਇੱਕ ਆਹ ਆ ਗਈ ਸੂਈ ਹੋਈ ਤੇ ਇੱਕ ਉਹ ਆ ਗਈ ਝੋਟੀ ਸੂਣ ਵਾਲੀ। ਤੇ ਆਜੋ ਆਪਾਂ ਕਰਵਾਈਏ ਬਾਈ ਬੱਬੂ ਨਾਲ ਗੱਲਬਾਤ ਤੇ ਲੱਗੇ ਇਹਨਾਂ ਦੀ ਆਪਾਂ ਜਾਣਕਾਰੀ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ, ਜਿੰਨੇ ਵੀ ਲਾਈਵ ਦੇਖਦੇ, ਆਪਣੀ ਵੀਡੀਓ ਦੇਖਦੇ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਬਾਈ।
ਤੇ ਹੋਰ ਬੱਬੂ ਕਿਵੇਂ ਬਾਈ?
ਵਧੀਆ ਵੀਰੇ।
ਪਿੰਡ ਬਾਈ?
ਪਿੰਡ ਮੇਰਾ ਤਖਤਮਾਲਾ, ਤਹਿਸੀਲ ਕਾਲਾਂਵਾਲੀ, ਜ਼ਿਲ੍ਹਾ ਸਰਸਾ ਜੀ, ਤਲਵੰਡੀ ਸਾਬੋ ਆਪਣੇ ਕੋਲੇ ਹੀ ਰਮਨ।
ਠੀਕ ਆ ਬਾਈ। ਅੱਛਾ ਬੱਬੂ, ਅੱਜ ਆਪਣੇ ਕੋਲੇ 10 ਨਗ ਆ ਗਏ।
ਹਾਂਜੀ ਵੀਰੇ, ਹਾਂਜੀ।
ਕਿਹੜੇ ਪਾਸੋਂ ਸ਼ੁਰੂ ਕਰੀਏ ਫਿਰ?
ਜਿਹੜੇ ਪਾਸੇ ਮਰਜ਼ੀ ਕਰ ਲਓ, ਸੂਈ ਵਹਿੜ ਤੋਂ ਕਰ ਲੈਣੇ ਬਾਈ।
ਚਲੋ ਜੀ, ਇਹ ਆ ਗਈ ਜਿਹੜੀ ਡੱਬੀ ਵਹਿੜ ਤੋਂ।
ਹਾਂਜੀ ਵੀਰੇ, ਹਾਂ।
ਅੱਛਾ, ਜਿਹੜੀ ਤੁਹਾਡੀ ਆਹ ਡੱਬੀ ਵਹਿੜ ਆ ਗਈ ਬਾਈ, ਹਨਾ, ਇਹ ਵਹਿੜ ਦਾ ਸੂਆ ਬਾਈ?
ਹਾਂਜੀ ਵੀਰੇ। ਇਹਦਾ ਦੂਜਾ ਸੂਆ ਜੀ।
ਕਿੱਦੇ ਸੂਈ ਆ ਬਾਈ?
ਇਹ ਸੁਬਹ ਸੂਈ ਹੈ ਵੀਰੇ, ਰਾਤ 3, 2:30, 3 ਵਜੇ ਸੂਈ ਹੈ, ਮੰਨ ਲਾ ਜੇਰ ਪੈ ਗਈ 11 ਕੁ ਵਜੇ।
ਠੀਕ ਆ।
ਹਾਂਜੀ।
ਤੇ ਮਗਰ ਬਾਈ ਬੱਚਾ?
ਮਗਰ ਬੱਚਾ ਵੀਰੇ।
ਮਗਰ ਬੱਚਾ ਆ ਗਿਆ।
ਹਾਂਜੀ ਬਾਈ।
ਤੇ ਜੇ ਗੱਲ ਕਰੀਏ ਇਹ ਹੁਣ ਆਪਾਂ ਦੁੱਧ ਦੇ ਰਿਕਾਰਡ ਦੀ ਬਾਈ, ਕਿੰਨੇ ਕੁ ਦੁੱਧ ਵਾਲੀ ਗਾਂ ਇਹ?
ਦੁੱਧ ਰਮਨ ਦੇਊਗੀ ਬੱਚੀ 24-25 ਕਿਲੋ।
ਠੀਕ ਹੈ।
ਹਾਂ, ਇਹ ਮੈਂ ਬੀਰੂ ਵਾਲੇ ਬੁੜੇ ਤੋਂ ਲਈ ਹੈ, ਪਹਿਲਾਂ ਨੇ ਦਿੱਤਾ ਨੇ 21-22 ਕਿਲੋ ਬਾਈ।
21-22 ਕਿਲੋ।
ਹਾਂਜੀ ਵੀਰੇ।
ਹੁਣ ਮਤਲਬ ਵੀ ਯਾਰ ਮੈਂ ਕਹਿੰਦਾ ਵੀ ਜਿਹੜੀ ਹੈਗੀ ਸਾਰੀ ਵਹਿੜ ਆਹ, ਪੂਰੀ ਜਿੰਦ ਜਾਨ ਵਾਲੀ ਆ ਗਈ ਹਨਾ।
ਹਾਂਜੀ ਬਾਈ। ਹਾਂਜੀ ਬਾਈ, ਹਾਂਜੀ।
ਇਹ ਆ ਲੈ ਚੱਲ ਕੇ ਨਾ ਲੰਮੀ ਲੈ ਜਾ ਇੱਧਰਲੇ ਪਾਸੇ। ਲੈ ਵੀ ਪ੍ਰਿੰਟ ਪ੍ਰੁੰਟ ਜਿਹੜਾ ਵਹਿੜ ਦਾ ਨਾ ਪੂਰਾ ਚੰਗਾ ਆ ਗਿਆ। ਤੇ ਇਹ ਜਿਹੜੀ ਵਹਿੜ ਆ ਮਿੱਤਰੋ ਹਨਾ, ਜਮਾ ਤਾਜੀ ਸੂਈ ਹੋਈ ਵਹਿੜ ਆ ਤੇ ਲੇਵੇ ਦੀ ਕੁਆਲਿਟੀ ਕਵੂਲਟੀ ਬਹੁਤ ਜ਼ਿਆਦਾ ਚੰਗੀ ਆ। ਬਾਕੀ ਜਿਹੜਾ ਲੇਵੇ ਨੂੰ ਥਣ ਲੱਗਿਆ ਨਾ, ਮੈਂ ਕਹਿੰਦਾ ਬੱਬੂ ਇਹੋ ਜਿਹਾ ਥਣ ਨਹੀਂ ਵਹਿੜ ਨੂੰ ਲੱਗਦਾ ਹਨਾ। ਇਹ ਲੈ ਚੱਲ ਇੱਧਰਲੇ ਪਾਸੇ, ਲੈ ਚੱਲ, ਲੈ ਚੱਲ। ਲੈ ਵੀ ਆਹ ਜਮਾ ਤਾਜੀ ਸੂਈ, ਬਾਈ ਕਹਿੰਦਾ 25 ਕਿਲੋ ਦੁੱਧ ਹਾਜ਼ਰ ਹੋਊਗਾ ਇਹਦਾ, ਜਮਾ ਐਨ ਮਤਲਬ 25 ਕਿਲੋ ਦੁੱਧ ਪਾਊਗੀ।
ਓਟ ਤੇ ਭੇਜਦਾ ਰਮਨ ਵੀਰੇ, ਹਾਂ।
25 ਕਿਲੋ ਦੀ ਗਾਰੰਟੀ?
ਹਾਂਜੀ, ਹਾਂਜੀ ਵੀਰੇ।
ਕੀ ਰੇਟ ਰਹੂ ਬਾਈ?
ਰੇਟ ਇਹਦਾ ਰਮਨ 1,05,000 ਰੁਪਏ ਬਾਈ।
1.5?
ਹਾਂਜੀ ਵੀਰੇ।
ਆਹਾ ਹਾ, ਛੋੜ ਛੱਪਾ ਮੌਕੇ ਤੇ ਹੋ ਜਾਊਗਾ।
ਕਰਦਾ ਬਈ ਮੌਕੇ ਤੇ ਮਾਣ ਤਾਣ। ਹਾਂਜੀ ਵੀਰੇ, ਹਾਂਜੀ।
ਚੱਲ ਫਿਰ ਕਰਾਂ ਦੂਜੇ ਨੰਬਰ ਵਾਲੀ ਤੇ ਚੱਲ। ਤੇ ਜਿਹੜੀ ਤੇਰੀ ਆਹ ਵਹਿੜ ਆ ਗਈ,
ਇਹ ਰਮਨ ਵੀਰੇ ਪਹਿਲਾ ਸੂਆ ਸੂਈ ਹੈ, ਪਰਸੋਂ ਹੀ ਸੂਈ ਹੈ। ਹੁਣ ਇਹਦੇ ਥੱਲੇ 11-12 ਕਿਲੋ ਬੋਲਾ ਤਿਆਰ ਹੈ, 15 ਕਿਲੋ ਦੁੱਧ ਦੇ ਦੂਗੀ।
15 ਕਿਲੋ।
ਹਾਂਜੀ ਬਾਈ।
ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ 15 ਕਿਲੋ ਵਾਲੀ ਵਹਿੜ।
ਹਾਂਜੀ ਵੀਰੇ, ਹਾਂਜੀ।
ਪਹਿਲਾ ਸੂਆ?
ਹਾਂ, ਪਹਿਲਾ ਸੂਆ ਬਾਈ।
ਕੀ ਰੇਟ ਰਹੂ?
ਰੇਟ ਇਹਦਾ ਲੈਣ ਦੇਣ ਜਾਂ 67,000 ਰੁਪਏ ਬਾਈ।
ਟਾੜਾ ਬਟਾ 65?
ਆਪਾਂ 65 ਦੀ ਦੇਣੀ ਹੈ ਬਾਈ ਫਿਰ।
ਠੀਕ ਆ। ਲੈ ਵੀ ਮਿੱਤਰੋ, ਆਹ ਵਹਿੜ ਵੀ ਤੁਸੀਂ ਚੈੱਕ ਕਰ ਲਓ, ਕੱਦ ਕਾਠ ਕੰਨੀ ਜਮਾ ਓਕੇ ਆ। ਮਗਰ ਬੱਚਾ ਕੀ ਇਹਦੇ?
ਇਹਦੇ ਵੀ ਬੱਚਾ ਵੀਰੇ।
ਲੈ ਵੀ ਹੁਣ ਤੁਸੀਂ ਆਹ ਵਹਿੜ ਦਾ ਨਾ ਲੇਵਾ ਚੈੱਕ ਕਰ ਲਓ ਮਿੱਤਰੋ। ਆਹ ਵਹਿੜ ਬਾਈ ਬੱਬੂ ਕਹਿੰਦਾ ਵੀ ਪਹਿਲਾ ਸੂਆ 65,000 ਰੁਪਏ ਦੀ ਦੇਣੀ ਆ। ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ ਜਿਹੜਾ ਲੱਗਿਆ। ਇਹ ਲਿਆ ਕਰਾਂ ਇੱਧਰਲੇ ਪਾਸੇ, ਲੈ ਚੱਲ ਸੁੱਖੀ, ਅੰਦਰ ਲੈ ਚੱਲ। ਲੈ ਵੀ ਹੁਣ ਨਾ ਤੁਹਾਨੂੰ ਪਤਾ ਹੀ ਆ ਵੀ ਠੰਡ ਦਾ ਟਾਈਮ ਆ ਤੇ ਤਾਂ ਕਰਕੇ ਪਸ਼ੂ ਅੰਦਰ ਹੀ ਆ ਤੇ ਨਾ ਹੀ ਨਵ੍ਹਾਏ ਧਵਾਏ ਜਾਂਦੇ ਆ। ਬਾਕੀ ਲੇਵਾ ਲੂਵਾ ਬੜਾ ਫਿੱਟ ਆ, ਹਨਾ?
ਹਾਂਜੀ ਬਾਈ।
ਇਹ ਅੱਛਾ ਬੱਬੂ, ਜਿਹੜੀ ਆ ਆ ਗਈ ਵਹਿੜ ਤੇਰੀ,
ਇਹ ਰਮਨ ਵੀਰੇ 3.5 ਮਹੀਨੇ ਦੀ ਗੱਭਣ, ਚੈੱਕ ਕਰਾ ਦਿਆਂਗੇ, ਦੁੱਧ 14 ਕਿਲੋ ਚੋਆ ਕੇ ਦੇ ਦਾਂਗੇ ਵੱਛੀ ਦਾ।
ਕਿਵੇਂ ਕਿਵੇਂ ਕਿਵੇਂ?
3.5 ਮਹੀਨੇ ਦੀ ਗੱਭਣ ਹੈ, 14 ਕਿਲੋ ਦੁੱਧ ਆ ਰਮਨ ਵੀਰੇ।
ਅੱਛਾ, ਹੁਣ 14 ਕਿਲੋ, 3.5 ਮਹੀਨੇ ਦੀ ਗੱਭਣ।
ਹਾਂਜੀ ਬਾਈ। ਜੋ ਚੋ ਕੇ ਦੋ ਟਾਈਮ ਬਾਈ। ਹਾਂਜੀ, ਗੱਭਣ ਚੈੱਕ ਪਾਸ ਕਰਾ ਕੇ ਬਾਈ।
ਠੀਕ ਹੈ, ਤੇ ਰੇਟ ਇਹਦਾ ਕੀ ਰਹੂ?
ਰੇਟ ਇਹਦਾ ਰਮਨ 65,000 ਰੁਪਏ ਵੀਰੇ।
65,000।
ਹਾਂ, ਲੱਖ ਰੁਪਏ ਦੀ ਆਪਾਂ ਪੁੱਠੀ ਲੈ ਲੈਣਾ ਬਾਈ ਤੋਂ।
ਲੈ ਵੀ ਮਿੱਤਰੋ, ਆਹ ਦੇਖ ਲਓ ਹੁਣ ਜਿਹੜੀ ਆਹਾ ਵਹਿੜ 3.5 ਮਹੀਨਿਆਂ ਦੀ ਗੱਭਣ, ਆਹਾ ਵਹਿੜ 3.5 ਮਹੀਨਿਆਂ ਦੀ ਗੱਭਣ, 10 ਕਿਲੋ ਦੁੱਧ ਆ, ਠੀਕ ਆ, 65,000 ਰੁਪਏ ਦੀ। ਲੈ ਵੀ ਆਹਾ ਵਹਿੜ ਨਾ ਜਿਹੜੀ ਹੈਗੀ ਐ, ਇਹ ਤੁਸੀਂ ਦੱਸਿਓ ਕਿਵੇਂ ਲੱਗੀ। ਇਹ 1 ਲੱਖ ਰੁਪਏ ਦੀ ਵਾਪਸ ਕਰਾ ਦਾਂਗੇ ਬਾਈ ਕਹਿੰਦਾ। ਦੇਖ ਝੱਟ, ਲੈ ਜਾ ਲੈ ਜਾ, ਕੋਈ ਗੱਲ ਨਹੀਂ, ਬੰਨ੍ਹ ਦੇ।
ਇਹ ਰੱਸੇ ਦਾ ਕਰਦੀ ਰਮਨ ਸੰਗਲ ਜੀ ਨਾ ਬਾਈ।
ਹਾਂ ਦੇਖ, ਆ 65,000 ਦੀ ਲੱਖ ਦੀ ਵਾਪਸ ਮਿੱਤਰੋ, ਠੀਕ ਆ। ਤੇ ਹੁਣ ਜਿਹੜੀ ਇੱਧਰਲੇ ਪਾਸੇ ਵਾਲੀ ਆਹ ਵਹਿੜ ਆ ਗਈ ਤੇਰੀ।
ਹਾਂ ਰਮਨ, ਇਹ ਪਹਿਲਾ ਸੂਆ ਸੂਗੀ ਵੀਰੇ, ਇਹ ਵੱਛੀ ਦੇ ਹਲੇ 10 ਦਿਨ ਬਾਕੀ ਨੇ।
ਹਾਂ, ਅੱਛਾ, ਪਹਿਲਾ ਸੂਆ 10 ਦਿਨ ਬਾਕੀ।
ਹਾਂਜੀ ਬਾਈ।
ਯਾਰ ਵੱਛੀ ਦਾ ਯਾਰ ਲੇਵਾ ਲੂਆ ਬੜਾ ਤੇ ਇਹ ਕਿੰਨਾ ਦੁੱਧ ਪਾ ਦੂ?
ਇਹ ਦੋਨੇ ਫਾਰਮ 'ਚੋਂ ਆਈਆਂ ਰਮਨ ਵੱਛੀਆਂ ਬਾਈ। ਦੁੱਧ ਰਮਨ ਇਹਨੇ 21-22 ਕਿਲੋ ਤੋਂ ਲੈ ਕੇ 25 ਤੱਕ ਜਾਣਾ ਵੱਛੀ ਨੇ ਪਹਿਲਾਂ ਨਹੀਂ।
ਵੀ 20 ਤੋਂ ਬਾਹਰ ਪੋਲੇ ਹੱਥ ਨਾਲ।
ਹਾਂ, ਪਲੱਸ ਪਲੱਸ ਬਾਈ ਜਮਾ ਖੁੱਲਾ ਪਲੀ ਪਲਾਈ ਹੈ।
ਠੀਕ ਆ ਗੱਲ। ਤੇ ਰੇਟ ਕੀ ਰਹੂ ਇਹਦਾ ਵਹਿੜ ਦਾ?
ਰੇਟ ਇਹਦਾ ਵੀਰੇ 95,000 ਰੁਪਏ ਰਮਨ। ਹਾਂਜੀ ਬਾਈ।
95,000 ਰੁਪਈਆ, ਠੀਕ ਆ। ਇਹ ਲੈ ਚੱਲ ਕੇ ਇਧਰਲੇ ਪਾਸੇ। ਲੈ ਹੁਣ ਤੁਸੀਂ ਆਹ ਦੇਖ ਲਓ, ਇਹਦਾ ਸੂਆ ਕਿਹੜਾ?
ਪਹਿਲਾ ਸੂਆ ਵੀਰੇ।
ਲੈ ਵੀ ਮਿੱਤਰੋ, ਜਿਹੜਾ ਆਹ ਵਹਿੜ ਆ ਗਈ ਨਾ, ਪਹਿਲਾ ਸੂਆ ਸੂਣਾ ਵਹਿੜ ਨੇ, ਪਹਿਲਾ ਸੂਆ ਸੂਣਾ ਵਹਿੜ ਨੇ, 20 ਤੋਂ ਪਾਰ ਦੁੱਧ ਦੇਣਾ ਇਸ ਵਹਿੜ ਨੇ। ਤੇ ਥਣ ਲੇਵੇ ਦੀ ਜਿਹੜੀ ਹੈਗੀ ਨਾ ਪੂਰੀ ਫਿਕਸ ਲੇਵਾ ਰਹੂਗਾ। ਲੈ ਚੱਲ ਸੁੱਖੀ ਅੰਦਰ। ਦੇਖ ਝੱਟ ਮੂੰਹ ਆ ਵੀ ਪੂਰਾ ਚੰਗਾ ਆ ਗਿਆ ਹਨਾ। ਲੈ ਵੀ ਇਹ ਦੇਖ ਲਓ ਹੁਣ ਤੁਸੀਂ ਕੁਆਲਿਟੀ ਵਾਲੇ ਪੱਖ ਜਿਹੜਾ ਹੈਗਾ ਨਾ ਸਾਰਾ ਚੈੱਕ ਕਰ ਲਓ, ਪੂਰੀ ਸੋਹਣੀ ਤੋਰ ਤੂਰ ਆ। ਬਾਕੀ ਲੇਵੇ ਦੀ ਕੁਆਲਿਟੀ ਕੁਆਲਿਟੀ ਓਕੇ ਆ। ਇਹ ਚੋਂ ਮਾਣ ਤਾਣ ਜਿਹੜਾ ਠੀਕ ਆ।
ਮੈਂ ਛੋੜ ਛੱਪੇ ਕਰਾਂ ਰਮਨ ਵੀਰੇ। ਹਾਂਜੀ।
ਲੈ ਆਹਾ ਵਹਿੜ ਤੇਰੀ ਮਿੱਤਰਾ।
ਹਾਂ, ਇਹ ਵੀ ਰਮਨ ਪਹਿਲਾ ਸੂਆ ਸੂ ਵੀਰੇ।
ਅੱਛਾ, ਇਹ ਵੀ ਵਹਿੜ ਪਹਿਲਾ ਸੂਆ, ਠੀਕ ਆ।
ਹਾਂਜੀ ਹਾਂਜੀ ਬਾਈ।
ਤੇ ਫੇਰ ਕਿੰਨੇ ਦਿਨ ਬਾਕੀ ਹੈ?
ਹਾਂਜੀ ਵੀਰੇ, ਦੇਣਾ ਰਮਨ ਇਹ ਵੀ 10 ਲੈ ਜੂ ਖੁੱਲੇ।
ਕਿੰਨਾ ਦੁੱਧ ਪਾ ਦੂ ਤੇਰੀ ਵਹਿੜ?
ਦੁੱਧ ਰਮਨ ਇਹਨੇ 25 ਪਲੱਸ ਦੇਣਾ ਵੀਰੇ।
25 ਪਲੱਸ, ਠੀਕ ਆ।
ਹਾਂਜੀ ਬਾਈ, ਖੁੱਲਾ ਜਮਾ।
ਇਹ ਜਾਤ ਜੂਤ ਚੰਗੀ ਆ ਗਈ ਹੈਨਾ।
ਹਾਂਜੀ ਵੀਰੇ, ਹਾਂਜੀ।
ਇਹ ਦੇਖਿਓ ਆ ਤੁਸੀਂ ਮੂੰਹ ਮਾ ਚੈੱਕ ਕਰ ਲਓ ਇਹਦਾ।
ਬੱਬੂ, ਕੀ ਰੇਟ ਰਹੂ ਵਹਿੜ ਦਾ?
ਇਹਦੇ 1 ਲੱਖ ਤੇ 20,000 ਰੁਪਏ ਲੈਣ ਦੇਣਾ ਰਮਨ ਰੇਟ।
ਲੈ ਵੀ ਮਿੱਤਰੋ, ਆਹਾ ਵਹਿੜ ਦੇਖ ਲਓ, ਜਮਾ ਗੋਲ ਮਟੋਲ ਵਹਿੜ ਪਈ ਹੈਗੀ ਤੇ ਪਈ ਵੀ ਆਪਾਂ ਕਹਿ ਦਈਏ ਨਾ ਪੰਜਾਬੀ 'ਚ ਵੀ ਚੌਂਤਰੇ ਵਰਗੀ ਆ। ਪਿੱਛੋਂ ਚੜਾਈ ਚੜੂਈ ਜਿਹੜੀ ਹੈਗੀ ਨਾ ਪਿੱਛੇ ਦੀ ਦੇਖ ਲਓ ਹੁਣ ਤੁਸੀਂ। ਇਸ ਵਹਿੜ ਨੇ ਨਾ ਜਿਹੜਾ ਹੈਗਾ ਦੁੱਧ 25 ਕਿਲੋ ਤੋਂ ਪਾਰ ਪਾਉਣਾ ਬਾਈ ਕਹਿੰਦਾ, ਹਜੇ ਤਾਂ ਕੱਚੀ ਪਈ ਹੈ ਯਾਰ।
ਰਮਨ, 10-12 ਦਿਨ ਖੁੱਲੇ ਲੈ ਜਾਊ ਬਾਈ।
ਲੈ ਵੀ 10-12 ਦਿਨ ਖੁੱਲੇ ਲੈ ਜੂ ਤੇ ਇਹਦਾ ਰੇਟ ਜਿਹੜਾ ਹੈਗਾ 1 ਲੱਖ 25,000।
25,000 ਜੀ। 20,000 ਦੀ ਦੇਣੀ ਬਸ।
ਠੀਕ ਆ। ਜਰ ਆਹਾ ਵਹਿੜ ਤੇਰੀ?
ਇਹ ਰਮਨ ਦੂਜਾ ਸੂਆ ਸੂ ਵੀਰੇ।
ਇਹ ਸੂਗੀ?
ਹਾਂ, ਸੂਣ ਵਾਲੀ, ਕੱਢ ਦੋ ਹਲੇ ਤਾਂ 12-13 ਦਿਨ ਬਾਈ।
ਅੱਛਾ, 12-13 ਦਿਨ ਬਾਹਰ ਲਿਆ ਇਹਨੂੰ। ਤੇ ਫਿਰ ਇਹ ਕਿੰਨੇ ਕੁ ਦੁੱਧ ਵਾਲੀ ਐ ਸੁੱਖੀ?
ਇਹ ਰਮਨ 15-16 ਕਿਲੋ ਦੁੱਧ ਦਊ।
ਤੇ ਕੀ ਰੇਟ ਰਹੂ ਇਹਦਾ?
ਰੇਟ ਇਹਦਾ 75,000 ਹੈ ਵੀਰੇ।
ਟਾੜਾ ਬਾਟਾ?
ਬਸ 72,000 ਦੀ ਦੇ ਦਾਂਗੇ।
ਲਿਆ ਕਰਾਂ।
ਚੱਲ ਪੁੱਤ ਚੱਲ।
ਲੈ ਚੱਲ ਕਰਾਂ। ਲੈ ਵੀ ਵਹਿੜ ਦਾ ਕੱਦ ਕਾਠ ਨੋਟ ਕਰ ਲਓ ਤੁਸੀਂ। ਲੈ ਵੀ ਨਹੀਂ ਠੀਕ ਆ ਵਹਿੜ ਤੇਰੀ ਯਾਰ ਆਹ। ਲੈ ਵੀ ਆਹਾ ਵਹਿੜ 72,000 ਰੁਪਏ ਦੇ ਵਿੱਚ ਦੇਣੀ ਹੈ। ਕੱਦ ਕਾਠ ਵੀ ਓਕੇ ਆ ਗਿਆ। ਬਾਕੀ ਹਜੇ ਤਾਂ ਇਹਨੇ ਨਾ ਜਦੋਂ ਤਿਆਰ ਹੋਊਗੀ ਪੂਰੀਆਂ ਲੱਤਾਂ ਲੁੱਤਾਂ ਚੌੜੀਆਂ ਕਰਕੇ ਤੋਰਨਾ, ਜਦੋਂ ਲੇਵਾ ਇਹਨੇ ਫੁੱਲ ਤਿਆਰ ਕਰ ਲੈਣਾ।
15 ਦਿਨ ਲੈ ਜੂ ਰਮਨ ਹਲੇ ਬਾਈ।
ਲੈ ਜੂਗੀ?
ਹਾਂਜੀ, ਖੁੱਲੇ ਬਾਈ।
ਨਹੀਂ ਠੰਡ ਆ, ਲੈ ਜੂ ਹੁਣ ਤਾਂ।
ਹਾਂਜੀ, ਹਾਂਜੀ।
ਗਰਮੀ ਦੇ ਵਿੱਚ ਤਾਂ ਕਈ ਵਾਰੀ ਪਸ਼ੂ ਹੋ ਜਾਂਦਾ ਹਨਾ।
ਹਾਂਜੀ ਵੀਰੇ, ਬਾਕੀ ਥਣ ਥਣ ਵਧੀਆ ਮੋਟਾ ਲੱਗਿਆ ਬਾਈ।
ਹਾਂ, ਨਹੀਂ ਕੋਲੇ ਆਉਂਗੇ ਜਦੋਂ ਨਾ, ਮਤਲਬ ਵੀਡੀਓ ਨਾਲੋਂ ਨਾ, ਮੈਂ ਇੱਕ ਗੱਲ ਹੋਰ ਆ ਬੱਬੂ।
ਹਾਂਜੀ ਬਾਈ।
ਜਿਹੜਾ ਪਸ਼ੂ ਆਪਾਂ ਵੀਡੀਓ 'ਚ ਦਿਖਾ ਦਿੰਨੇ ਆ, ਕੋਲੇ ਆਉਂਦਾ ਸੋਹਣਾ ਲੱਗਦਾ ਉਦੋਂ।
ਹਾਂਜੀ ਵੀਰੇ, ਹਾਂਜੀ।
ਮੰਨ ਜਾ ਗੱਲ ਤੂੰ ਇਹ।
ਬਸ ਕੀ 2-3 ਦਿਨ ਹੋ ਗਏ ਅੰਦਰ ਹੀ ਖੜੀਆਂ ਰਮਨ ਬਾਈ।
ਅੱਛਾ।
ਹਾਂ, ਧੁੱਪ ਨਹੀਂ ਨਿਕਲੀ।
ਤੇ ਜਿਹੜੀ ਉਹ ਗਾਹਾਂ ਵਾਲੀ ਆ ਗਈ?
ਹਾਂ ਵੀਰੇ, ਉਹ ਜਰਸੀ ਪੰਜਾਬ ਵਾਲੀ ਮੰਨ ਲੈ, ਭਾਵੇਂ ਜਰਸੀ ਦਾ ਕ੍ਰਾਸ ਮੰਨ ਲਾ।
ਅੱਛਾ।
ਹਾਂ।
ਤੇ ਉਹ ਕਿੰਨਵਾਂ ਸੂਆ?
ਦੂਜਾ ਸੂਆ ਸੂ ਵੀਰੇ।
ਕਿੰਨਾ ਦੁੱਧ?
ਦੁੱਧ ਰਮਨ ਨੇ 18-19 ਕਿਲੋ ਪਹਿਲਾਂ ਨੇ ਪਾਇਆ, ਹਲੇ ਤੇ 12-13 ਦਿਨ ਬਾਕੀ ਆ ਬਾਈ।
12-13।
ਹਾਂਜੀ ਬਾਈ।
ਕੀ ਰੇਟ ਰਹੂ ਇਹਦਾ?
ਰੇਟ ਇਹਦਾ ਜਮਾ ਲੈਣ ਦੇਣ ਜਾਂ 72,000 ਰੁਪਏ ਬਾਈ।
ਹਾਂ। ਲੈ ਵੀ ਮਿੱਤਰੋ, ਆ ਵੀ ਵਹਿੜ ਚੈੱਕ ਕਰ ਲਓ ਹੁਣ ਤੁਸੀਂ। ਬਾਈ ਕਹਿੰਦਾ ਇਹ ਪੰਜਾਬ ਵਾਲੀ ਜਰਸੀ ਲਾ ਲਓ, ਭਲਾ ਕ੍ਰਾਸ ਲਾ ਲਓ, ਇਹ ਪੰਜਾਬ ਵਾਲੀ ਜਰਸੀ 72,000 ਰੁਪਏ ਦੀ ਦੇਣੀ ਹੈਗੀ। ਮੂੰਹ ਦੇਖ ਲਓ ਹੁਣ ਤੁਸੀਂ। ਨਹੀਂ ਜਰਸੀ ਵਾਲਾ ਕੰਮ ਹੀ ਹੈ ਤੇਰੀ ਵਾਲੀ ਗੱਲ। ਨਹੀਂ ਠੀਕ ਆ, ਇਹ ਲੈ ਚੱਲ ਇਧਰ। ਇਹ ਲੇਵਾ ਲੂਵਾ ਚੰਗਾ ਇਹਦਾ। ਲੈ ਵੀ ਹੁਣ ਤੁਸੀਂ ਇਹਦਾ ਰੇਟ ਦੱਸਿਓ 72,000 ਰੁਪਿਆ ਕਿਵੇਂ ਲੱਗਿਆ। ਬਾਕੀ ਹਜੇ ਤਾਂ ਕੱਚੀ ਪਈ ਆ, ਹਜੇ ਤਾਂ ਲੇਵਾ ਬਣਾਉਣਾ।
ਹਾਂ ਰਮਨ, ਹਲੇ ਤਾਂ ਲਾਉਣ ਲੱਗੇ ਬੱਚੇ ਲੈ ਬਾਈ।
ਹਾਂ।
ਹਾਂਜੀ।
ਇੱਧਰ ਚੱਲ ਗਏ ਆਪਾਂ?
ਹਾਂਜੀ, ਹਾਂਜੀ ਬਾਈ।
ਉਹ ਮੱਝ ਆਪਾਂ ਬਾਹਰ ਹੀ ਕਢਾ ਲਈਏ?
ਹਾਂ, ਬਾਹਰ ਕਢਾ ਦਿੰਦੇ ਰਮਨ।
ਅੱਛਾ ਬੱਬੂ, ਜਿਹੜੀ ਤੁਹਾਡੀ ਆਹਾ ਮੱਝ ਆ ਗਈ ਹੁਣ, ਇਹਦੀ ਬੇਲ ਬੂਲ ਦੇਖ ਯਾਰ, ਹਨਾ?
ਹਾਂ ਰਮਨ ਵੀਰੇ। ਹਾਂਜੀ ਬਾਈ, ਵੱਡੀ ਬੁੱਢੀ ਬਹੁਤ ਆ।
ਦੇਖ ਲੈ, ਦੇਖ ਲਓ ਹੁਣ ਤੁਸੀਂ ਇੱਧਰ ਚਕਾਈ ਮਾੜਾ ਜਿਹਾ ਲੈ। ਇਹ ਦੇਖ ਝੱਟ, ਦੇਖ ਝੱਟ। ਮੈਨੂੰ ਐਂ ਦੱਸ ਦੇ ਵੀ ਇਹ ਕਿੰਨਵਾਂ ਸੂਆ ਸੂਈ ਹੋਈ?
ਤੀਜਾ ਸੂਆ ਸੂਈ ਰਮਨ, ਕਹਿਣ ਨੂੰ ਦੂਜਾ ਕਹਿ ਦਿੰਦੇ ਆਪਾਂ ਵੀਰੇ।
ਠੀਕ ਹੈ, ਤੀਜਾ।
ਦੁੱਧ 15-16 ਕਿਲੋ ਦੀ ਓਟ ਤੇ ਭੇਜ ਦਾਂਗੇ ਆਪਾਂ।
15 ਕਿਲੋ ਦੀ।
ਹਾਂਜੀ ਵੀਰੇ।
ਤੇ ਕੀ ਰੇਟ ਰਹੂ ਇਹਦਾ ਫਿਰ?
1 ਲੱਖ ਤੇ 35,000 ਆ ਰਮਨ।
35,000।
ਹਾਂਜੀ ਬਾਈ।
ਤੇ ਮਗਰ ਬੱਚਾ ਇਹਦੇ ਕੀ ਹੈ?
ਮਗਰ ਇਹਦੇ ਕੱਟਾ ਵੀਰੇ।
ਠੀਕ ਆ। ਤੇ ਹੁਣ ਦੁੱਧ ਕਿੰਨਾ ਹਾਜ਼ਰ ਹੋਊ ਇਹਦਾ?
ਹੁਣ ਵੀਰੇ 12-13 ਕਿਲੋ ਬੌਲਾ ਹੋਊ।
ਲੈ ਵੀ ਮਿੱਤਰੋ, ਆ ਇਹਦੇ ਥੱਲੇ ਨਾ 12-13 ਕਿਲੋ ਬੌਲਾ ਹੁਣ ਹੋਊਗਾ, 12 ਕਿਲੋ ਦੁੱਧ ਹੁਣ ਹੋਊਗਾ ਤੇ ਦੁੱਧ 15 ਕਿਲੋ।
ਪਰਸੋਂ ਸੂਈ ਬਾਈ।
ਹੈਂ?
ਪਰਸੋਂ ਸੂਈ ਹਲੇ ਤਾਂ।
ਅੱਛਾ, ਪਰਸੋਂ ਹੀ ਸੂਈ ਹੈ।
ਹਾਂ।
ਠੀਕ ਹੈ। ਇਹ ਆਹ ਦੇਖ ਲਓ ਮਿੱਤਰੋ, ਕੱਦ ਬੈੱਡ ਬਹੁਤ ਵੱਡਾ ਹੈ। ਲੈ ਵੀ ਇਹ ਬਾਈ ਕਹਿੰਦਾ 15 ਕਿਲੋ ਦੁੱਧ ਪਾਊਗੀ ਤੇ ਹੁਣ ਵੀ ਜਿਹੜਾ ਹੈਗਾ ਤੁਸੀਂ 11-12 ਕਿਲੋ ਬੌਲਾ ਜਿਹੜਾ ਹਾਜ਼ਰ ਮਿਲੂਗਾ।
ਉਹ ਚੀਜ਼ ਨਹੀਂ ਰਮਨ ਵੀਰੇ, ਇੱਕ ਟਾਈਮ ਛੱਡ ਕੇ ਆਪਾਂ ਦਿਖਾਤੀ ਤੇਰੇ ਸਾਹਮਣੇ ਝੋਟੀ ਦਾ ਥਣ ਹਲਦੇ ਫਿਰਦੇ, ਆਪਾਂ ਨੂੰ ਪਸਮਾ ਕੇ ਤੇ ਡੇੜੇ ਮਾਰਦੀ ਆ।
ਠੀਕ ਆ ਗੱਲ।
ਹਾਂਜੀ ਬਾਈ।
ਕਿੰਨੇ ਚ ਦੇਵਾਂਗੇ ਇਹ?
ਬਸ 1.35 ਦੀ ਕਿਹਾ, 1.32 ਦੇ ਦੇ ਬਾਈ।
ਇੱਕ ਬੱਤੀ ਚ?
ਹਾਂਜੀ ਵੀਰੇ।
ਠੀਕ ਹੈ, ਚੱਲ ਕੋਲੇ ਆ ਕੇ ਮਾਣ ਤਾਣ ਕਰਦੀ ਹਨਾ।
ਹਾਂਜੀ ਬਾਈ, ਜ਼ਰੂਰ।
ਲਿਆ ਕਰਾਂ ਜਿਹੜੀ ਸੁੱਖੀ ਹੋਣ ਲਈ ਆਉਂਦਾ ਅੰਦਰੋਂ ਮੱਝ।
ਦੂਜਾ ਸੂਆ ਸੂਈ ਰਮਨ ਵੀਰੇ।
ਦੂਜਾ?
ਹਾਂ, ਇਹ ਕੱਲ ਸੂਈ ਹੈਗੀ।
ਕੱਲ ਦੀ ਸੂਈ?
ਹਾਂਜੀ ਬਾਈ।
ਠੀਕ ਹੈ, ਤੇ ਫਿਰ ਇਹ ਜਿਹੜਾ ਬੱਚਾ ਕੀ ਇਹਦੇ ਮਗਰ?
ਇਹਦੇ ਮਗਰ ਕੱਟਾ ਵੀਰੇ।
ਇਹ ਤਾਂ ਫਿਰ ਤਾਜੀ ਸੂਈ ਆ ਗਈ।
ਹਾਂ, ਤਾਜੀ ਵੀਰੇ।
ਠੀਕ ਆ। ਲੈ ਵੀ ਆਹਾ ਜਿਹੜੀ ਹੈਗੀ ਦੂਜਾ ਸੂਆ ਤਾਜੀ ਸੂਈ ਹੋਈ ਆ ਤੇ ਥਣ ਲੇਵਾ ਤੁਹਾਨੂੰ ਦਿਖਾ ਦੇਣਾ, ਸਾਫ ਸੁਥਰੇ ਥਣ ਲੇਵੇ ਵਾਲੀ ਆ। ਇਹ ਕਿੰਨੇ ਚ ਦੇਂਗਾ ਬੱਬੂ ਫਿਰ?
ਇਹ ਸਵਾ ਹੀ ਦੇ ਦੇ ਬਾਈ।
ਤੇ ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਦੇਊਗੀ 13-14 ਕਿਲੋ।
Very good.
ਹਾਂਜੀ ਬਾਈ।
ਲੈ ਵੀ ਮਿੱਤਰੋ, ਆਹ ਗੱਲ ਬਾਈ ਨੇ ਜਮਾ ਸਹੀ ਕੀਤੀ ਹੈ। ਬਾਈ ਕਹਿੰਦਾ ਕੋਈ 13-14 ਕਿਲੋ ਦੁੱਧ ਵਾਲੀ ਆਹ, ਕੱਦ ਕਾਠ ਜਮਾ ਓਕੇ ਆ ਗਿਆ। ਸਵਾ ਚੋਂ ਮਾਣ ਤਾਣ ਕੋਈ?
ਕੋਈ ਛੋੜ ਛੱਪਾ ਕਰਦੇ ਆ ਰਮਨ ਵੀਰੇ।
ਠੀਕ ਆ, ਬਾਕੀ ਇੱਥੇ ਆ ਗਿਆ ਨਾ ਜਦੋਂ ਬੰਦਾ, ਸਾਰੀ ਗੱਲਬਾਤ ਹੋ ਜਾਂਦੀ ਹੈ।
ਹਾਂਜੀ ਵੀਰੇ, ਹਾਂਜੀ। ਹਾਂਜੀ ਬਾਈ, ਹਾਂ, ਆਪਾਂ ਕਿਸੇ ਨੂੰ ਅਜੇ ਤੱਕ ਮੋੜਿਆ ਨਹੀਂਗਾ।
ਜਿਹੜੀ ਹੁਣ ਗੱਬਣ ਕੱਢ ਕੇ ਲਿਆਊਗਾ?
ਹਾਂ ਵੀਰੇ, ਉਹ ਵੀ ਤੀਜਾ ਸੂਆ ਸੂ ਰਮਨ।
ਤੀਜਾ?
ਹਾਂ, ਉਹ ਬੈਠਵੀਂ ਜੀ ਹੈ, ਛੋਟੀ ਮੰਨ ਲਓ, ਵੱਡੀ ਮੰਨ ਲਓ, ਮੀਡੀਅਮ ਮੰਨ ਲਓ ਜੀ।
ਠੀਕ ਹੈ।
ਹਾਂਜੀ ਬਾਈ।
ਤੇ ਫਿਰ ਉਹ ਕਿੰਨੇ ਦਿਨ ਲੈ ਜੂਗੀ?
ਉਹ ਦਿਨ ਲੈ ਜੂ 4-5 ਰਮਨ ਵੀਰੇ।
4-5 ਦਿਨ ਲੈ ਜੂਗੀ।
ਹਾਂਜੀ।
ਠੀਕ ਆ, ਕਿੰਨੇ ਕੁ ਦੁੱਧ ਵਾਲੀ ਆ ਉਹ?
ਦੁੱਧ ਦੇਊਗੀ 12 ਕਿਲੋ ਵੀਰੇ।
ਤੇ ਰੇਟ ਇਹਦਾ ਫਿਰ?
ਰੇਟ ਇਹਦਾ 1 ਲੱਖ ਤੇ 15,000 ਆ ਵੀਰੇ।
ਠੀਕ ਆ। ਲੈ ਗੱਲ ਪੱਕੀ ਆ, ਬਾਈ ਕਹਿੰਦਾ ਵੀ ਆਹ ਜਿਹੜੀ ਆ ਗਈ ਨਾ, ਆਹ ਤੀਜਾ ਸੂਆ ਸੂਣ ਵਾਲੀ ਆ ਤੇ ਥਣ ਲੇਵਾ ਇਹਦਾ ਪੂਰਾ ਸਾਫ ਆ ਗਿਆ, ਫਲੀਆਂ ਵਰਗੇ ਥਣ ਲੱਗਿਆ ਲੇਵੇ ਨੂੰ। ਦੁੱਧ 12 ਕਿਲੋ, 1 ਲੱਖ ਤੇ
15,000 ਦੀ ਵੀਰੇ।
ਟਾਟਾ ਬਟਾ ਦੱਸਦੀ ਕਹਿੰਦਾ ਕਿ ਨਾ?
ਬਸ ਛੋੜ ਛੱਪਾ ਕਰ ਦਾਂਗੇ ਇਹਦੇ ਚ ਬਾਈ।
ਠੀਕ ਆ। ਲੈ ਵੀ ਇਹਦੇ ਚੋਂ ਨਾ ਬਾਈ ਕਹਿੰਦਾ ਵੀ ਜਿਹੜੀ ਆਹ ਆ ਗਈ ਇਹ ਛੋੜ ਛੱਪਾ ਹੋ ਜਾਊਗਾ, ਪਰ ਜਿਵੇਂ ਹੁਣ ਨਾ ਆਹ ਰੇਟ ਚੱਲੀ ਜਾਂਦੇ ਆ ਹੁਣ ਠੰਡ ਦੇ ਵਿੱਚ, ਰੇਟ ਹੁਣ ਥੋੜੇ ਜਿਹੇ ਪਸ਼ੂਆਂ ਦੇ ਬਣੇ ਆ ਹਨਾ?
ਹਾਂਜੀ ਹਾਂਜੀ ਬਾਈ।
ਕਿ ਨਹੀਂ ਬੱਬੂ?
ਹਾਂਜੀ ਰਮਨ ਬਾਈ, ਇਹ ਝੋਟੀ ਦੀ ਮਹੀਨਾ ਵਿਕਰੀ ਹੈ ਬਾਈ।
ਸਹੀ ਗੱਲ ਆ, ਮਹੀਨਾ।
ਹਾਲੇ 5-4 ਦਿਨ ਤਾਂ ਸੂਣ ਦੇ ਲੈ ਜੂਗੀ।
ਬਾਕੀ ਜਿਹੜੀਆਂ ਹੋਣ ਵਾਲੀਆਂ ਯਾਰ ਗਰਮੀ ਸਾਰੀ ਦੁੱਧ ਦੇਣਗੀਆਂ।
ਹਾਂਜੀ ਵੀਰੇ, ਹਾਂਜੀ।
ਕਿ ਨਹੀਂ?
ਹਾਂਜੀ।
ਤੇ ਬੱਬੂ ਫਿਰ ਅੱਜ 10 ਨਗ ਹੀ ਆ ਬਸ?
ਹਾਂਜੀ ਬਾਈ, 10 ਨਗ।
ਲੈ ਵੀ ਇੱਕ ਤਾਂ ਤੁਹਾਨੂੰ ਮੈਂ ਦਿਖਾ ਦਿੰਦਾ, ਵੈਸੇ ਤਾਂ ਸੰਧੂ ਡੇਅਰੀ ਫਾਰਮ ਉਹ ਦੇਖ ਲਓ ਨੰਬਰ ਲਿਖੇ ਹੋਏ ਆ, ਪਰ ਨੰਬਰ ਬੋਲ ਦੇ ਤੂੰ।
ਨੰਬਰ ਮੇਰਾ 94671 ਹੈ ਜੀ 70471, 8989910668 ਹੈ ਬਾਈ।
ਠੀਕ ਆ।
ਹਾਂਜੀ।
ਤੇ ਲੋ ਵੀ ਮਿੱਤਰੋ, ਬਾਈ ਬਹੁਤ ਬਹੁਤ ਧੰਨਵਾਦ।
ਹਾਂ, ਸਤਿ ਸ਼੍ਰੀ ਅਕਾਲ।
ਤੇ ਇਧਰਲੇ ਪਾਸੇ ਜਿਹੜੀਆਂ ਗਾਵਾਂ ਖੜੀਆਂ ਆਪਾਂ ਸਾਰੀਆਂ ਤੁਹਾਨੂੰ ਦਿਖਾਤੀਆਂ ਹਨਾ, ਪਰ ਫਿਰ ਵੀ ਤੁਸੀਂ ਆਇਓ, ਮੱਝਾਂ ਵੀ ਚੰਗੀਆਂ ਨੇ, ਗਾਵਾਂ ਵੀ ਚੰਗੀਆਂ ਨੇ, ਪਰ ਤੁਸੀਂ ਇਹ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਰੇਟ ਕਿਵੇਂ ਲੱਗਿਆ ਅੱਜ ਵਹਿੜਾਂ ਦੇ। ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਭਰਾ ਵੀਡੀਓ ਸ਼ੇਅਰ ਕਰਦੇ।